ਪੰਕਜ ਸ਼ਰਮਾ।
ਪੰਕਜ ਜੀ, ਕਿੱਦਾਂ ਦਾ ਪ੍ਰਬੰਧ ਹੈ ਮੰਡੀ ਦੇ ਵਿੱਚ?
ਪ੍ਰਬੰਧ ਹੈ ਕਿ ਸਰ ਵਧੀਆ ਚੱਲਦੇ ਪਏ ਆ, ਲਿਫਟਿੰਗ ਵੀ ਟਾਈਮ ਨਾਲ ਹੋ ਰਹੀ ਆ ਤੇ ਕਿਸਾਨਾਂ ਨੂੰ ਜੋ ਵੀ ਆਪਾਂ ਮਤਲਬ ਕਿ ਸਰਕਾਰ ਨੇ ਬੋਲਿਆ ਦਾ 17 ਮੋਚਰ ਵਾਲਾ ਹੀ, 17 ਮੋਚਰ ਵਾਲਾ ਹੀ ਝੋਨਾ ਭਰ ਕੇ ਦੇ ਰਹੇ ਆ। ਹਾਂਜੀ, ਬਾਕੀ ਪ੍ਰਬੰਧਿਕ ਵਧੀਆ ਕੀਤੀ ਵੀ ਆ, ਸਾਰਾ ਕੁਝ ਠੀਕ ਚੱਲਦਾ ਪਿਆ ਸਰਕਾਰ ਦਾ।
ਕੋਈ ਕਿਸੇ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ?
ਨੋ ਸਰ, ਕੋਈ ਦਿੱਕਤ ਪਰੇਸ਼ਾਨੀ ਨਹੀਂ ਆ ਰਹੀ।
ਬਾਰਦਾਨਾ ਪੂਰਾ ਹੋ ਰਿਹਾ?
ਬਾਰਦਾਨਾ ਪੂਰਾ ਮਿਲਦਾ ਪਿਆ ਸਰ। ਪੰਕਜ ਸ਼ਰਮਾ।
ਪੰਕਜ ਜੀ, ਕਿੱਦਾਂ ਦਾ ਪ੍ਰਬੰਧ ਹੈ ਮੰਡੀ ਦੇ ਵਿੱਚ?
ਪ੍ਰਬੰਧ ਹੈ ਕਿ ਸਰ ਵਧੀਆ ਚੱਲਦੇ ਪਏ ਆ, ਲਿਫਟਿੰਗ ਵੀ ਟਾਈਮ ਨਾਲ ਹੋ ਰਹੀ ਆ ਤੇ ਕਿਸਾਨਾਂ ਨੂੰ ਜੋ ਵੀ ਆਪਾਂ ਮਤਲਬ ਕਿ ਸਰਕਾਰ ਨੇ ਬੋਲਿਆ ਦਾ 17 ਮੋਚਰ ਵਾਲਾ ਹੀ, 17 ਮੋਚਰ ਵਾਲਾ ਹੀ ਝੋਨਾ ਭਰ ਕੇ ਦੇ ਰਹੇ ਆ। ਹਾਂਜੀ, ਬਾਕੀ ਪ੍ਰਬੰਧਿਕ ਵਧੀਆ ਕੀਤੀ ਵੀ ਆ, ਸਾਰਾ ਕੁਝ ਠੀਕ ਚੱਲਦਾ ਪਿਆ ਸਰਕਾਰ ਦਾ।
ਕੋਈ ਕਿਸੇ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ?
ਨੋ ਸਰ, ਕੋਈ ਦਿੱਕਤ ਪਰੇਸ਼ਾਨੀ ਨਹੀਂ ਆ ਰਹੀ।
ਬਾਰਦਾਨਾ ਪੂਰਾ ਹੋ ਰਿਹਾ?
ਬਾਰਦਾਨਾ ਪੂਰਾ ਮਿਲਦਾ ਪਿਆ ਸਰ।